ਵਾਹਿਗੁਰੂ। ਸਤਿਨਾਮ ਵਾਹਿਗੁਰੂ। ਜਦੋਂ ਇਹ ਜਾਣ ਲਿਆ ਵੀ ਆਪਾਂ ਚਲੇ ਜਾਣਾ ਹੈ, ਫਿਰ ਜੀਵ ਕਹਿੰਦਾ ਵੀ ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਲਾਹਾ ਖੱਟੋ। ਪ੍ਰਾਨੀ ਆਇਓ ਲਾਹਾ, ਤੂੰ ਲਾਹਾ ਲੈਣ ਆਇਆ। ਉਹ ਲਾਹਾ ਖੱਟ ਜਿਹੜਾ ਤੂੰ ਲਾਹਾ ਲੈਣ ਵਾਸਤੇ ਆਇਆ, ਪਰ ਇਹ ਭੁੱਲਿਆ ਹੋਇਆ, ਇਹਨੂੰ ਚੇਤੇ ਨਹੀਂ ਹੈ। ਤੋ ਸਾਧ ਸੰਗਤ, ਇਉਂ ਭਾਈ ਭਿਖਾਰੀ ਜੀ ਦੱਸਦੇ ਐ ਵੀ ਆ ਬੀਬੀਆਂ ਗੀਤ ਗਾ ਰਹੀਆਂ, ਆ ਸੋਨਾ, ਆ ਮਠਿਆਈਆਂ, ਪਰ ਭਾਈ ਗੁਰਮੁਖ ਨਾਮੀ ਥਿੜਕ ਗਿਆ। ਵਿਆਹ ਏ, ਮਠਿਆਈਆਂ ਚਾਹੀਦੀਆਂ, ਕੱਪੜੇ ਚਾਹੀਦੇ ਆ, ਮਿਰਤਕ ਦਾ ਸਮਾਨ ਇਹਦਾ ਕੀ ਕੰਮ? ਐ ਥੋੜੇ ਹੈਰਾਨ ਹੋ ਕੇ ਬਹਿ ਗਏ। ਹੁਣ ਇੱਕ ਜੀ ਕਰੇ ਪੁੱਛਾਂ, ਪਰ ਚੁੱਪ ਕਰ ਜਾਵੇ। ਕਹਿਣ ਲੱਗੇ, ਭਾਈ ਸਾਹਿਬ ਜੀ, ਮੈਂ ਦੁਬਿਧਾ ਵਿੱਚ ਪਿਆ ਵੀ ਚਲੋ ਵਿਆਹ ਹੈ, ਕਾਕੇ ਦੀ ਸ਼ਾਦੀ ਹੈ, ਗਾਉਣ ਪਾਣ ਵੀ ਠੀਕ ਹੈ, ਗੀਤ ਗਾਉਣੇ ਚਾਹੀਦੇ ਹੈ, ਆ ਮਠਿਆਈਆਂ ਚਾਹੀਦੀਆਂ, ਕੱਪੜੇ, ਸੋਨਾ ਸਭ ਕੁਝ ਜਾਇਜ਼ ਹੈ, ਪਰ ਆਹ ਜਿਹੜਾ ਘੜਾ ਪਿਆ ਮਿਰਤਕ ਦਾ ਸਮਾਨ ਤੇ ਤੁਸੀਂ ਪੱਲੀ ਸੀ ਰਹੇ ਹੋ, ਦਰੀ ਸੀ ਰਹੇ ਹੋ, ਇਹਦਾ ਇੱਥੇ ਕੀ ਕੰਮ? ਹੁਣ ਦੇਖੋ, ਆਹ ਰਾੜਾ ਸਾਹਿਬ ਦੀ ਧਰਤੀ ਨੇੜੇ ਹੀ ਹੈ ਨਾ। ਜਦੋਂ ਇੰਗਲੈਂਡ ਦੀ ਧਰਤੀ ਤੇ ਜਾਣ ਲੱਗੇ ਮਹਾਂਪੁਰਖ ਤੇ ਵੱਡੇ ਛੋਟੇ ਮਹਾਰਾਜ ਬਾਬਾ ਕਿਸ਼ਨ ਸਿੰਘ ਜੀ ਕਹਿਣ ਲੱਗੇ, ਭਰਾ ਜੀ ਤੁਸੀਂ ਦੁਨੀਆ ਭਰ ਵਿੱਚ ਜਾ ਕੇ ਪ੍ਰਚਾਰ ਕੀਤਾ, ਅੱਜ ਤੱਕ ਅਸੀਂ ਰੋਕਿਆ ਨਹੀਂ, ਬਸ ਇਸ ਵਾਰ ਬੇਨਤੀ ਹੈ ਤੁਸੀਂ ਇੰਗਲੈਂਡ ਨਾ ਜਾਓ। ਤੇ ਅੱਗੋਂ ਬਾਬਾ ਈਸਰ ਸਿੰਘ ਕਹਿਣ ਲੱਗੇ, ਭਰਾ ਜੀ ਆਪ ਜੀ ਦਾ ਬਚਨ ਦਰੁਸਤ ਹੈ, ਅਸੀਂ ਜਦੋਂ ਪਿਛਲੀ ਵਾਰ ਗਏ ਸੀ ਤੇ ਬਚਨ ਕਰ ਗਏ ਸੀ ਇੱਕ ਵਾਰ ਆਵਾਂਗੇ, ਇੱਕ ਵਾਰ ਆਵਾਂਗੇ, ਤੇ ਤੁਹਾਨੂੰ ਬੇਨਤੀ ਇਹ ਹੈ ਵੀ ਇੱਕ ਵਾਰ ਚਲੇ ਜਾਣ ਦਿਓ, ਫਿਰ ਕਦੇ ਵੀ ਦੁਬਾਰੇ ਨਹੀਂ ਜਾਂਦੇ। ਤੇ ਕੀ ਉਹਨਾਂ ਨੂੰ ਪਤਾ ਸੀ ਵੀ ਅਸੀਂ ਫਿਰ ਵਾਪਸ ਮੁੜ ਕੇ ਨਹੀਂ ਆਉਣਾ? ਬਾਬਾ ਕਿਸ਼ਨ ਸਿੰਘ ਨੂੰ ਪਤਾ ਸੀ ਮੁੜ ਕੇ ਨਹੀਂ ਆਉਣਾ, ਤੇ ਬਾਬਾ ਈਸਰ ਸਿੰਘ ਨੂੰ ਵੀ ਪਤਾ ਸੀ ਵੀ ਦੁਬਾਰੇ ਅਸੀਂ ਨਹੀਂ ਜਾਣਾ। ਇਹ ਸ਼ਕਤੀ ਕਿੱਥੋਂ ਆਈ? ਜਿਨ੍ਹਾਂ ਨੂੰ ਇਹ ਗੱਲਾਂ ਸਮਝ ਪੈ ਗਈਆਂ ਉਹਨਾਂ ਦਾ ਜੀਵਨ ਸਫਲ ਹੁੰਦਾ ਹੈ। ਅਸੀਂ ਹਲੇ ਬੇਸਮਝ ਹਾਂ। ਭਾਈ ਭਿਖਾਰੀ ਜੀ ਕਹਿਣ ਲੱਗੇ, ਸਮਾਂ ਆਊਗਾ ਇਹ ਵੀ ਪਤਾ ਲੱਗ ਜੂਗਾ। ਬਸ ਉਹ ਸਮਾਂ ਆਇਆ, ਐ ਬਰਾਤ ਚੜੀ ਹੈ, ਗਏ ਐ, ਕੁੜਮ ਕੁੜਮਾਈ ਆਇਆ। ਐ ਜਦੋਂ ਅੱਗੇ ਗਏ ਨਾ, ਸਹੁਰੇ ਘਰ ਟੱਪਣ ਵਾਸਤੇ ਗਏ ਐ, ਬੜੇ ਢੋਲ ਢਮੱਕੇ, ਐ ਸਾਧ ਸੰਗਤ ਲੜਕੇ ਨੂੰ ਬੜੀ ਸ਼ਾਨੋ ਸ਼ੌਕਤ ਦੇ ਨਾਲ, ਬੜੇ ਚਾਵਾਂ ਨਾਲ ਮਾਂ ਨੇ, ਐ ਭੈਣ ਨੇ, ਭਾਈ ਭਿਖਾਰੀ ਨੇ, ਐ ਗੁਰਮੁਖਾਂ ਨੇ, ਸਾਰਿਆਂ ਨੇ ਵਿਆਹ ਕੇ ਲੈ ਕੇ ਆਂਦਾ। ਘਰ ਵਿੱਚ ਹਰ ਪਾਸੇ ਖੁਸ਼ੀ ਦਾ ਮਾਹੌਲ ਹੈ। ਰਾਤ ਪਈ, ਲੰਗਰ ਪ੍ਰਸ਼ਾਦਾ ਛਕਿਆ, ਆਰਾਮ ਚ ਹੋ ਗਏ ਹੈ। ਜਿਉਂ ਹੀ ਸਵੇਰ ਹੋਈ ਹੈ, ਉੱਠੇ ਹੈ, ਇਸ਼ਨਾਨ ਪਾਣ ਕੀਤਾ ਹੈ, ਐ ਆਪੋ ਆਪਣੇ ਭਜਨ ਬੰਦਗੀ ਵਿੱਚ ਨਿਤਨੇਮ ਵਿੱਚ ਸਥਿਤ ਹੋਣਾ ਸੀ। ਇਧਰ ਭਾਈ ਭਿਖਾਰੀ ਦੇ ਉਸ ਨੌਜਵਾਨ ਲੜਕੇ ਦੇ ਪੇਟ ਵਿੱਚ ਸੂਲ ਉੱਠਿਆ, ਦਰਦ, ਪੇਨ, ਭਾਜੜਾਂ ਪੈ ਗਈਆਂ। ਐਸਾ ਦਰਦ ਭਿਆਨਕ ਉੱਠਿਆ, ਕੋਈ ਐਸ ਪਾਸੇ ਦੌੜਿਆ, ਕੋਈ ਐਸ ਪਾਸੇ, ਕੋਈ ਵੈਦ ਨੂੰ, ਕੋਈ ਡਾਕਟਰ ਨੂੰ ਲੱਭਦੇ ਐ, ਸੱਦ ਕੇ ਲਿਆਉਂਦੇ ਐ। ਰਾਤ ਗੀਤ ਗਾਏ ਗਏ ਖੁਸ਼ੀ ਦੇ, ਘਰ ਵਿੱਚ ਨਵੀਂ ਵਿਆਹੀ ਵਹੁਟੀ ਆਈ ਹੈ, ਲੜਕੀ ਆਈ ਹੈ, ਪਰ ਹੁਣ ਦਰਦ ਉੱਠਿਆ ਹੈ, ਪੇਨ ਉੱਠਿਆ ਹੈ, ਸੂਲ ਉੱਠਿਆ ਹੈ। ਬੜਾ ਭੱਜ ਨੱਠ ਕੀਤੀ ਹੈ, ਪਰ ਸਾਧ ਸੰਗਤ ਉਹ ਤਾਂ ਹੋਣੀ ਸੀ ਨਾ। ਹੁਣ ਭਾਈ ਜਗਵਿੰਦਰ ਸਿੰਘ ਜੀ ਜਾਂਦੇ ਹੀ ਰਹਿੰਦੇ ਸੀ, ਟਰੈਵਲ ਕਰਦੇ ਸੀ, ਮੋਟਰਸਾਈਕਲ ਤੇ ਕਰਦੇ ਸੀ, ਗੱਡੀਆਂ ਤੇ ਜਾਂਦੇ ਸੀ, ਜਾਂਦੇ ਹੀ ਸੀ। ਪਰ ਕੀ ਪਤਾ ਸੀ ਕਿ ਆਉਂਦਿਆਂ ਆਉਂਦਿਆਂ ਇੱਕ ਟਰੱਕ ਰਸਤੇ 'ਚ ਖੜਾ ਹੋਊਗਾ, ਉਹਦੇ ਵਿੱਚ ਟੱਕਰ ਵੱਜ ਜਾਣੀ। ਪਰ ਉਸ ਸਮੇਂ ਨੂੰ ਕੋਈ ਟਾਲ ਨਹੀਂ ਸਕਦਾ। ਕੱਲ ਪਰਸੋਂ ਵੀ ਇੱਕ ਵੀਡੀਓ ਮੈਂ ਦੇਖੀ, ਕਈ ਮਹੀਨੇ ਪਹਿਲਾਂ ਵੀ ਦੇਖੀ ਸੀ। ਇੱਕ ਟਰੱਕ ਡਰਾਈਵਰ ਕਹਿੰਦਾ, ਉਹ ਕਈ ਟਾਇਰ ਉਹਦੇ ਲੱਗੇ ਸੀ, ਕਹਿੰਦਾ ਮੈਂ ਇੱਥੇ ਖੜਾ ਸੀ, ਤਿੰਨ ਦਿਨ ਮੈਨੂੰ ਇੱਥੇ ਖੜੇ ਨੂੰ ਹੋ ਗਏ ਸੀ, ਚੌਥੇ ਦਿਨ ਪੁਲਿਸ ਆਈ, ਮੈਨੂੰ ਕਹਿੰਦੀ ਇੱਥੋਂ ਪਾਸੇ ਕਰ। ਮੈਂ ਕਿਹਾ ਵੀ ਮੈਂ ਇੱਥੇ ਹੀ ਖੜਾ ਤਿੰਨ ਦਿਨ। ਕਹਿੰਦੇ ਨਹੀਂ ਤੂੰ ਪਾਸੇ ਕਰ। ਮੈਂ ਕਹਿੰਦਾ ਆਪਣਾ ਟਰੱਕ ਉੱਥੋਂ ਤੋਰਿਆ, ਘੁਮਾ ਕੇ ਦੂਜੀ ਪਾਸੇ ਖਾਲੀ ਜਗ੍ਹਾ ਜਾ ਕੇ ਲਿਜਾ ਕੇ ਘੁਮਾ ਕੇ ਖੜਾ ਕੀਤਾ, ਤੇ ਮੈਂ ਹਲੇ ਗੱਡੀ ਚੋਂ ਉਤਰਿਆ ਨਹੀਂ ਤੇ ਇੱਕ ਥੜਾਕ ਕਰਕੇ ਖੜਕਾ ਹੋਇਆ, ਟੱਕਰ ਵੱਜੀ, ਖੜਕਾ ਹੋਇਆ। ਜਦੋਂ ਮੈਂ ਆਇਆ ਤੇ ਆ ਕੇ ਕੀ ਦੇਖਿਆ, ਜਿਹੜੀ ਜਗ੍ਹਾ ਤੋਂ ਮੈਂ ਟਰੱਕ ਪਰੇ ਕੀਤਾ ਉੱਥੇ ਹੋਰ ਟਰੱਕ ਆ ਕੇ ਟਿੱਪਰ ਖੜਾ ਹੋ ਗਿਆ। ਜਦੋਂ ਟਿੱਪਰ ਆ ਕੇ ਖੜਾ ਕੀਤਾ, ਉਹਨੇ ਬ੍ਰੇਕ ਹਲੇ ਖੜਾ ਹੀ ਕੀਤਾ ਸੀ ਸੜਕ ਦੇ ਕੰਢੇ ਤੇ, ਤੇ ਇੱਕ ਪਿੱਛੋਂ ਮੋਟਰਸਾਈਕਲ ਆਇਆ ਤੇ ਮੋਟਰਸਾਈਕਲ ਨੇ ਆ ਕੇ ਸਿੱਧੀ ਟੱਕਰ ਮਾਰੀ। ਜਦੋਂ ਸਿੱਧੀ ਟੱਕਰ ਵੱਜਦੀ ਹੈ ਤੇ ਉਸ ਨੌਜਵਾਨ ਦਾ ਉੱਥੇ ਹੀ ਮ੍ਰਿਤੂ ਹੋ ਜਾਂਦਾ ਹੈ। ਹੁਣ ਉਹ ਟਰੱਕ ਵਾਲੇ ਨੇ ਨਾ ਉੱਥੇ ਬੂਟ ਪਿਆ ਵੀ ਦਿਖਾਇਆ, ਕਹਿੰਦਾ ਮੈਂ ਹੈਰਾਨ ਇਹ ਹੈ, ਤਿੰਨ ਦਿਨ ਤੋਂ ਮੈਂ ਖੜਾ ਸੀ ਤੇ ਮੈਨੂੰ ਕਿਵੇਂ ਪਾਸੇ ਕੀਤਾ, ਤੇ ਇਹ ਇੱਕ ਹੋਰ ਟਰੱਕ ਆ ਕੇ ਖੜਾ ਹੋਇਆ ਉਹਦਾ ਹੀ ਪਲਾਂ ਵਿੱਚ, ਉਹਨੇ ਹੀ ਸਮੇਂ ਦੇ ਵਿੱਚ, ਤੇ ਪਿੱਛੋਂ ਆਉਣ ਵਾਲੇ ਨੇ ਆ ਕੇ ਟੱਕਰ ਵੀ ਮਾਰੀ ਤੇ ਟੱਕਰ ਮਾਰਦਿਆਂ ਉਹਦੀ ਮੌਤ ਵੀ ਹੋ ਗਈ।
ਫਰੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ, ਉਹਨੂੰ ਕਿਹੜਾ ਸਮਝਾਵੇ? ਇਹ ਜਿਹੜਾ ਸਮਾਂ ਇਹ ਪਲ ਹੈ ਜਿਹੜੇ ਉਹ ਟਲਦੇ ਨਹੀਂ ਹੁੰਦੇ। ਤਾਂ ਸਾਧ ਸੰਗਤ ਹੈ, ਜਦੋਂ ਸੂਲ ਉੱਠਿਆ ਸਾਰੇ ਪਾਸੇ ਭਾਜੜਾਂ ਪੈ ਗਈਆਂ। ਜਿਹੜੇ ਘਰ ਦੇ ਵਿੱਚ ਵੈਦ ਬੁਲਾਏ, ਡਾਕਟਰ ਬੁਲਾਏ, ਪਰ ਉਹਨਾਂ ਡਾਕਟਰਾਂ ਨੇ ਕਹਿ ਦਿੱਤਾ ਇਹ ਹੁਣ ਨਹੀਂ ਰਹੇ। ਜਿਹੜੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਰੰਗ ਨੇ ਨਿਆਰੇ, ਐ ਸੱਚੇ ਪਾਤਸ਼ਾਹ ਅਗਮ ਅਪਰੰਪਾਰ ਹੈ ਇਹ ਮਾਇਆ ਤੇਰੀ, ਤੇਰਾ ਨਹੀਂ ਹਿਸਾਬ ਇਹ ਹਿਸਾਬ ਵਿੱਚ ਆਮਦਾ। ਭਰ ਭਰ ਬੁੱਕ ਵੰਡੇ ਖੁਸ਼ੀਆਂ ਦੇ ਕਿਸੇ ਤਾਈਂ, ਕਿਸੇ ਲਈ ਦੁੱਖ ਤੇ ਮੁਸੀਬਤਾਂ ਲਿਆਵਦਾ। ਗਮਾਂ ਦੇ ਪਹਾੜ ਥੱਲੇ ਰੋਂਦਾ ਕੁਰਲਾਂਦਾ ਕੋਈ, ਕੋਈ ਐਸੇ ਖੁਸ਼ੀ ਵਿੱਚ ਫੁੱਲੇ ਨਾ ਸਮਾਵਦਾ। ਰੰਗ ਨੇ ਨਿਆਰੇ ਉਸ ਜਾਣੀ ਜਾਣ ਦੇ, ਉਹ ਕਿਸੇ ਨੂੰ ਰਵਾਵਦਾ ਤੇ ਕਿਸੇ ਨੂੰ ਹਸਾਵਦਾ। ਬੰਦੇ ਦੇ ਕੀਤੇ ਕੁਝ ਨਹੀਂ ਹੋ ਸਕਦਾ, ਹੁੰਦਾ ਸਦਾ ਉਹੀ ਜੋ ਉਸ ਨੂੰ ਹੈ ਭਾਵਦਾ। ਜਿਹੜਾ ਉਹਨੂੰ ਚੰਗਾ ਲੱਗਦਾ ਹੈ ਉਹ ਹੁੰਦਾ ਹੈ। ਜਿਹੜੇ ਘਰ ਵਿੱਚ ਖੁਸ਼ੀਆਂ ਸਨ, ਜਿਹੜੇ ਘਰ ਵਿੱਚ ਰੌਣਕਾਂ ਸਨ, ਐ ਪਲਾਂ ਛਿਨਾਂ ਦੇ ਵਿੱਚ ਉਸ ਘਰ ਦੇ ਵਿੱਚ ਮਾਤਮ ਛਾ ਗਿਆ। ਉਹ ਮਾਂ ਰੋਂਦੀ ਕਰਲਾਂਦੀ ਕਰ ਜਾਵੇ ਵਿਹੜਾ ਸੁੰਨਾ ਇਸ ਤਰ੍ਹਾਂ ਜਿਸ ਮਾਂ ਦਾ ਪੁੱਤ, ਉਹਦੇ ਲਈ ਸੁੰਨਾ ਹਰ ਪਾਸਾ ਏ ਜਹਾਨ ਦਾ। ਰੋਂਦੀ ਕੁਰਲਾਂਦੀ ਪੁੱਤ ਦੇ ਸਰਾਣੇ ਆਖੇ, ਦੱਸ ਚੰਨਾ ਦੱਸ ਕਿਹੜਾ ਵੇਲਾ ਤੇਰੇ ਜਾਣ ਦਾ। ਉੱਠ ਚੰਨਾ ਉੱਠ ਤੇਰੀ ਮਾਂ ਪਈ ਪੁਕਾਰਦੀ ਏ, ਉੱਠ ਪੁੱਤਾ ਉੱਠ ਤੇਰੀ ਮਾਂ ਪਈ ਪੁਕਾਰਦੀ ਏ। ਮਾਂ ਦੀ ਆਵਾਜ਼ ਅੱਜ ਕਿਉਂ ਨਹੀਂ ਪਛਾਣਦਾ? ਉਹ ਮਾਂ ਤੋਂ ਪੁੱਛਿਆ ਜਾਣੇ, ਉਸ ਬੀਬੀ ਤੋਂ ਪੁੱਛਿਆ ਜਾਣੇ, ਕਿਉਂਕਿ ਆਹ ਜਿਹੜਾ ਵਿਛੋੜਾ ਤੇ ਮੈਂ ਹੁਣ ਇੱਕ ਸਾਡੇ ਪਿੰਡ ਸ਼ੰਕਰ ਵੀ ਕਈ ਸਾਲਾਂ ਤੋਂ ਦੁਬਈ ਵਿੱਚੋਂ ਬੱਚਾ ਰਹਿ ਰਿਹਾ ਸੀ, ਇੱਥੇ ਆਇਆ, ਅਟੈਕ ਹੋਇਆ, ਚੜ੍ਹਾਈ ਕਰ ਗਿਆ। ਮਾਂ ਰੋਂਦੀ ਹੈ, ਕੁਰਲਾਂਦੀ ਹੈ, ਆਵਾਜ਼ਾਂ ਮਾਰ ਰਹੀ ਹੈ, ਪਰ ਕੌਣ ਕਹੇ ਮਾਤਾ, ਕਦੇ ਉਹ ਦੁਬਈ 'ਚ ਵੀ ਤਾਂ ਰਹਿ ਹੀ ਰਿਹਾ ਸੀ ਨਾ ਅੱਠ ਦਸ ਸਾਲ ਤੋਂ, ਪਰ ਅੱਜ ਉਹਨੇ ਟਿਕਾਣਾ ਹੀ ਬਦਲਿਆ, ਟਿਕਾਣਾ ਹੀ ਬਦਲਿਆ। ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਕੋਈ ਕੈਨੇਡਾ ਬੈਠਾ, ਅਮਰੀਕਾ ਬੈਠਾ। ਇੱਕ ਵਿਛੋੜਾ ਦਿਨਾਂ ਦਾ, ਮਹੀਨਿਆਂ ਦਾ, ਸਾਲਾਂ ਦਾ ਵਿਛੋੜਾ ਹੈ, ਪਰ ਉੱਥੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਕੈਨੇਡਾ ਅਮਰੀਕਾ ਬੈਠੇ ਹੈ ਮੇਰੇ ਭਰਾ, ਕਿਸੇ ਦਾ ਪਤੀ ਬੈਠਾ ਹੈ, ਕਿਸੇ ਦਾ ਭਰਾ ਬੈਠਾ ਹੈ, ਕਿਸੇ ਦਾ ਪਿਤਾ ਬੈਠਾ ਹੈ, ਬੈਠੇ ਨੇ। ਵਿਛੋੜਾ ਉਹ ਵੀ ਹੈ ਸੱਜਣੋ, ਪਰ ਉੱਥੇ ਇੱਕ ਆਸਾ ਦੀ ਕਿਰਨ ਹੁੰਦੀ ਹੈ ਵੀ ਕਦੇ ਨਾ ਕਦੇ ਮਿਲਾਂਗੇ, ਕਦੇ ਨਾ ਕਦੇ ਮਿਲਾਪ ਹੋਊਗਾ। ਪਰ ਇੱਕ ਆ ਵਿਛੋੜਾ ਹੈ, ਇਹਨੂੰ ਕਿਹਾ ਜਾਂਦਾ ਹੈ ਸਦੀਵੀ ਵਿਛੋੜਾ, ਸਦੀਆਂ ਦਾ ਵਿਛੋੜਾ ਹੈ। ਇਹ ਵਿਛੋੜਾ ਸਹਿਣਾ ਬੜਾ ਹੀ ਔਖਾ ਹੈ, ਜਿਹਨੂੰ ਗੁਰਬਾਣੀ ਚ ਕਿਹਾ ਇਹ ਵਿਛੋੜਾ ਸਹਿਆ ਨਾ ਜਾਏ। ਤੇ ਭਰ ਜਵਾਨੀ ਚ ਜਿਹਦੀਆਂ ਜ਼ਿੰਮੇਵਾਰੀਆਂ ਪੂਰੀਆਂ ਹੋਣ, ਹੁਕਮ ਵਾਹਿਗੁਰੂ
ਦਾ ਹੈ, ਪਰ ਇਹਨੂੰ ਅਕਹਿ ਵੀ ਕਿਹਾ ਤੇ ਇਹਨੂੰ ਅਸਹਿ ਵੀ ਕਿਹਾ। ਤੇ ਐਸੇ ਜਿਹੜੇ ਅਕਹਿ ਤੇ ਅਸਹਿ ਵਿਛੋੜੇ ਹੁੰਦੇ ਐ, ਇਹ ਮਾਂ ਬਾਪ ਲਈ ਬੜੇ ਔਖੇ ਹੁੰਦੇ ਆ, ਜਿਹਨੂੰ ਕਵੀ
ਰਾਜ ਕਹਿੰਦਾ, ਕੀ ਕਹਿੰਦਾ ਹੈ? ਉਹ ਮਾਵਾਂ ਤੋਂ ਬੱਚਿਆਂ ਦੇ, ਮਾਵਾਂ ਤੋਂ ਬੱਚਿਆਂ ਦੇ।